ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa ਬਾਈ ਸੱਤਰ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸ ਦੱਸਦੇ ਹਾਂ ਕਿ ਡੇਢ ਮੀਟਰ ਕੱਪੜੇ ਦੇ ਵਿੱਚ ਹੈਵੀ ਤੋਂ ਹੈਵੀ ਸਾਈਜ਼ ਦੀ ਆਪਾਂ ਜਿਹੜੀ ਸ਼ਰਟ ਆ ਉਹ ਕਿਸ ਤਰੀਕੇ ਦੇ ਨਾਲ ਤਿਆਰ ਕਰ ਸਕਦੇ ਹਾਂ। ਆਹ ਦੇਖੋ ਜੀ, ਆਹ ਆਪਣੇ ਕੋਲ ਕੱਪੜਾ ਵਾ, ਇਹਦਾ ਤੁਸੀਂ ਨਾਪ ਲਓ। ਆਹ ਦੇਖੋ, ਆਪਾਂ ਡਬਲ ਕਰਕੇ ਵਿਛਾਇਆ ਹੋਇਆ, ਠੀਕ ਆ। ਵੱਡੇ ਬਾਰ ਵਾਲਾ ਇਹਨੂੰ ਕੱਪੜਾ ਬੋਲਦੇ, ਇਹਦਾ ਬਾਰ ਵੇਖੋ ਕਿੰਨਾ ਯਾਨੀ ਕਿ ਵੱਡਾ ਵਾ। ਤੇ ਇਹ ਜਿਹੜਾ ਕੱਪੜਾ ਹੁੰਦਾ, ਕਈ ਵੇਲੇ ਕਈਆਂ ਨੂੰ ਸਮਝ ਨਹੀਂ ਲੱਗਦੀ ਵੀ ਇਹਦੀ ਆਪਾਂ ਕਟਿੰਗ ਜਿਹੜੀ ਆ ਉਹ ਕਿਸ ਤਰੀਕੇ ਨਾਲ ਕਰਨੀ ਆ। ਇਹਦੀਆਂ ਜਿਹੜੀਆਂ ਆਹ ਕੰਨੀਆਂ ਹੁੰਦੀਆਂ, ਇਹਨਾਂ ਨੂੰ ਆਪਸ ਵਿੱਚ ਇਸ ਤਰੀਕੇ ਦੇ ਨਾਲ ਆਪਾਂ ਮਿਲਾ ਲੈਣਾ ਹੁੰਦਾ, ਠੀਕ ਆ, ਕੰਨੀ ਤੋਂ ਕੰਨੀ ਨੂੰ। ਦੂਜਾ ਜਿਸ ਤਰ੍ਹਾਂ ਆਪਾਂ ਦੂਸਰੇ ਜਿਹੜੇ ਕੱਪੜੇ ਹੁੰਦੇ ਉਹਨਾਂ ਦੀ ਇਸ ਤਰੀਕੇ ਦੇ ਨਾਲ ਕਟਿੰਗ ਕਰਦੇ ਆ, ਇਸ ਤਰ੍ਹਾਂ ਡਬਲ ਕਰਕੇ, ਤੇ ਇਹਦੀ ਆਪਾਂ ਇਸ ਤਰ੍ਹਾਂ ਡਬਲ ਨਹੀਂ ਇਹਨੂੰ ਕਰਨਾ। ਇਹਨੂੰ ਇਸ ਤਰ੍ਹਾਂ ਕੰਨੀ ਨੂੰ ਕੰਨੀ ਨਾਲ ਫੜ ਕੇ ਇਸ ਤਰ੍ਹਾਂ ਮਿਲਾ ਕੇ ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਡਬਲ ਕਰਕੇ ਵਿਛਾ ਲੈਣਾ ਹੁੰਦਾ, ਠੀਕ ਆ। ਆਹ ਦੇਖੋ, ਤੇ ਇਹਦੀ ਤੁਹਾਨੂੰ ਮੈਂ ਲੈਂਥ ਦੱਸਦੀ ਹਾਂ ਵੀ ਕਿੰਨੀ ਹੈ ਕੱਪੜੇ ਦੀ। ਇੱਥੋਂ ਲੈ ਕੇ ਆਹ ਦੇਖੋ ਸਾਢੇ ਉਨਤਾਲੀ, ਯਾਨੀ ਕਿ ਮੰਨ ਲਓ ਚਾਲੀ ਤੱਕ ਇੱਕ ਮੀਟਰ ਹੋ ਗਿਆ। ਉਸ ਤੋਂ ਅਗਾੜੀ ਆਪਣੇ ਕੋਲ ਕਿੰਨਾ ਕੱਪੜਾ ਬਚਦਾ, ਆਹ ਦੇਖੋ, ਆਪਾਂ ਇੱਕ ਨਿਸ਼ਾਨ ਲਾ ਲੈਨੇ। ਆਹ ਆਪਣੇ ਕੋਲ ਇੱਕ ਮੀਟਰ ਹੋ ਗਿਆ। ਉਸ ਤੋਂ ਅਗਾੜੀ ਆਪਣੇ ਕੋਲ ਆਹ ਦੇਖੋ ਇੰਨਾ ਕੱਪੜਾ ਵਾ, ਪੱਚੀ ਯਾਨੀ ਕਿ ਵੀਹ ਤੱਕ ਤੇ ਆਪਣਾ ਡੇਢ ਡੇਢ ਮੀਟਰ ਹੋ ਗਿਆ, ਤੇ ਤਿੰਨ ਚਾਰ ਇੰਚ ਆਪਣੇ ਕੋਲ ਅਗਾੜੀ ਕੱਪੜਾ ਜਿਹੜਾ ਇਹਦਾ ਇਹ ਬਚਦਾ। ਤੇ ਇਹਦੇ ਵਿੱਚ ਆਪਾਂ ਹੈਵੀ ਤੋਂ ਹੈਵੀ ਨਾਪ ਦੀ ਸ਼ਰਟ ਕਿਵੇਂ ਤਿਆਰ ਕਰਨੀ ਆ ਤੇ ਜਿਹੜੀ ਨਾਰਮਲ ਹੁੰਦੀ ਉਹ ਆਪਾਂ ਕਿਵੇਂ ਤਿਆਰ ਕਰਨੀ ਆ। ਤੇ ਜੇ ਜਿਹੜੀ ਆਪਣੇ ਕੋਲ ਇਹ ਸ਼ਰਟ ਦੀ ਲੈਂਥ ਲੈਣੀ ਆ, ਉਹ ਆਪਣੇ ਕੋਲ ਚੁਤਾਲੀ ਇੰਚ ਤਿਆਰ ਆ, ਠੀਕ ਆ। ਚੁਤਾਲੀ ਇੰਚ ਤਿਆਰ ਆ ਤੇ ਉਹਦੇ ਤੇ ਆਪਾਂ ਕੀ ਕਰਾਂਗੇ, ਆ ਵੇਖੋ, ਇੱਕ ਚੁਤਾਲੀ ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਆਪਣੀ ਲੈਂਥ ਆ ਤੇ ਇਹਦੇ ਵਿੱਚ ਆਪਾਂ ਤਿੰਨ ਇੰਚ ਪਲੱਸ ਕਰਾਂਗੇ ਮਾਰਜਨ ਵਾਸਤੇ, ਹਨਾ। ਥੱਲੇ ਫੋਲਡਿੰਗ ਹੋਣੀ ਆ ਤੇ ਉੱਪਰ ਫੋਲਡਿੰਗ ਹੋਣੀ ਆ, ਠੀਕ ਆ। ਇਹ ਸੰਤਾਲੀ ਇੰਚ ਆਪਾਂ ਇਹ ਕੱਪੜਾ ਲੈ ਲਿਆ। ਇਸ ਤੋਂ ਅਗਾੜੀ ਵੇਖੋ ਆਪਣਾ ਬਾਂਹ ਵਾਸਤੇ ਆਰਾਮ ਦੇ ਨਾਲ ਹੀ ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਹੈ ਬਾਂਹ ਦੀ, ਆਹ ਦੇਖੋ, ਠੀਕ ਆ। ਉਹਨਾਂ ਦੀ ਪੰਦਰਾਂ ਇੰਚ ਬਾਂਹ ਤਿਆਰ ਆ, ਇਹ ਅਠਾਰਾਂ ਇੰਚ ਮੇਰੇ ਕੋਲ ਕੱਪੜਾ ਹੁੰਦਾ ਪਿਆ ਸਾਰਾ ਵਧੀਆ ਆਰਾਮ ਦੇ ਨਾਲ ਉਹਨਾਂ ਦੀ ਜਿਹੜੀ ਆ ਬਾਂਹ ਅਗਲੇ ਪਾਸਿਓਂ ਇਹ ਬਣ ਜਾਏਗੀ। ਤੇ ਜੇ ਤੁਹਾਡੇ ਕੋਲ ਅਗਾੜੀ ਥੋੜਾ ਬਚਦਾ ਵਾ, ਕਿਉਂ ਚੁਤਾਲੀ ਇੰਚ ਜਿਹੜੀ ਲੈਂਥ ਆ ਫੁੱਲ ਤੋਂ ਫੁੱਲ ਲੈਂਥ ਹੁੰਦੀ ਆ, ਛਿਆਲੀ ਤੋਂ ਵੱਧ ਤੇ ਕਿਸੇ ਦੀ ਹੁੰਦੀ ਨਹੀਂ, ਹਨਾ। ਤੇ ਚਲੋ ਜੇ ਤੁਹਾਨੂੰ ਥੋੜਾ ਬਹੁਤਾ ਤੁਸੀਂ ਵੱਧ ਵੀ ਕਰਨੀ ਆ ਤੇ ਫਿਰ ਥੱਲੇ ਜਿਹੜਾ ਫੱਟੇ ਦੇ ਵਿੱਚ ਆ ਉਹ ਆਪਾਂ ਥੱਲੇ ਹੇਠਲੇ ਬੰਨੇ ਜਿੱਥੇ ਤਰਪਾਈ ਕਰਨੀ ਹੁੰਦੀ ਉਹਦੇ ਵਿੱਚ ਜੋੜ ਪਾ ਸਕਦੇ ਆ, ਜੁਆਇੰਟ ਪਾ ਸਕਦੇ ਆ। ਹੁਣ ਆਪਾਂ ਇਹਦਾ ਤੁਹਾਨੂੰ ਘੇਰਾ ਲੈ ਕੇ ਦੱਸਦੇ ਕਿ ਵੱਡੇ ਤੋਂ ਵੱਡਾ ਸਾਈਜ਼ ਜਿਹੜਾ ਉਹਦਾ ਘੇਰਾ ਕਿਸ ਤਰੀਕੇ ਨਾਲ ਬਣ ਸਕਦਾ। ਆ ਦੇਖੋ, ਉਨੱਤੀ ਇੰਚ, ਸਾਢੇ ਉਨੱਤੀ ਇੰਚ ਜਿਹੜਾ ਵਾ ਇਹਦਾ ਇਸ ਤਰ੍ਹਾਂ ਡਬਲ ਕੀਤਿਆਂ ਘੇਰਾ ਵਾ, ਠੀਕ ਆ। ਤੇ ਜਿਹੜਾ ਸਭ ਤੋਂ ਹੈਵੀ ਨਾਪ ਹੁੰਦਾ ਵਾ ਵੀ ਚਲੋ ਹੋਣ ਨੂੰ ਤਾਂ ਭਾਵੇਂ ਤੀਹ ਇੰਚ ਤੱਕ ਵੀ ਹੋ ਜੇ, ਪਰ ਸਤਾਈ ਹਿੱਪ, ਛੱਬੀ ਹਿੱਪ ਇੱਥੋਂ ਤੱਕ ਹੁੰਦਾ ਤੇ ਅਗਾੜੀ ਆਪਣੇ ਕੋਲ ਆ ਤਿੰਨ ਇੰਚ ਜਿਹੜਾ ਕੱਪੜਾ ਉਹ ਬਚ ਜਾਂਦਾ ਵਾ ਕਿ ਆਪਾਂ ਜਿਹੜਾ ਫੋਲਡ ਕਰਨਾ ਹੁੰਦਾ, ਠੀਕ ਆ।
ਤੇ ਇਹਦਾ ਘੇਰਾ ਕਿਸ ਤਰ੍ਹਾਂ ਲੈਣਾ ਆਪਾਂ ਹੁਣ? ਇਹ ਆਪਣੇ ਕੋਲ ਜਿਹੜਾ ਘੇਰਾ ਤਿਆਰ ਆ, ਇਹ ਉਹਨਾਂ ਦਾ ਉੱਨੀ ਆ, ਉੱਨੀ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਾਂਗੇ, ਠੀਕ ਆ। ਤੇ ਤੇਈ ਇੰਚ ਆਪਾਂ ਇਸ ਤਰੀਕੇ ਦੇ ਨਾਲ ਘੇਰੇ ਦੇ ਨਾਪ ਲਾ ਲਾਂਗੇ। ਆ ਦੇਖੋ, ਆਪਣਾ ਤੇਈ ਇੰਚ ਘੇਰਾ ਤਿਆਰ ਆ। ਤੇ ਇਸ ਤੋਂ ਅਗਾੜੀ ਆ ਵੀ ਚੀਜ਼ ਆਪਣੇ ਕੋਲ ਆਹ ਵਾਲਾ ਕੱਪੜਾ ਜਿਹੜਾ ਵਾ, ਇਹ ਵੀ ਬਚ ਜਾਂਦਾ ਵਾ। ਜੇ ਤੁਸੀਂ ਮੰਨ ਲਓ ਹੋਰ ਵੀ ਲੰਬਾ ਕਰਨਾ ਕਮੀਜ਼ ਜਾਂ ਬਾਂਹ ਲੰਬੀ ਕਰਨੀ ਹੈ, ਤੇ ਇਹਦੇ ਹੇਠੋਂ ਹੀ ਆਹ ਵਾਲਾ ਕੱਪੜਾ ਲਾਹ ਕੇ ਵੀ ਆਪਾਂ ਆਪਣੀ ਬਾਜੂ ਦੇ ਹੇਠਾਂ ਵੀ ਲਾ ਸਕਦੇ ਹਾਂ, ਤੇ ਇਹਦੇ ਜਿਹੜਾ ਥੱਲੇ ਆਪਣੇ ਕੋਲ ਫੱਟਾ ਭਰਨਾ ਆਪਾਂ ਉਹਦੇ ਥੱਲੇ ਵੀ ਇਹ ਲਾ ਸਕਦੇ ਹਾਂ। ਇਸ ਤਰੀਕੇ ਦੇ ਨਾਲ ਆਪਾਂ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਲੰਬਾਈਆਂ ਜਿਹੜੀਆਂ ਉਹ ਲਾ ਲੈਣੀਆਂ ਘੇਰੇ ਦੀਆਂ। ਆਹ ਦੇਖੋ, ਤੇਈ ਇੰਚ, ਤੇਈ ਇੰਚ, ਠੀਕ ਆ। ਆ ਆਪਣੀ ਸਾਰਾ ਘੇਰੇ ਦਾ ਹੋ ਗਿਆ ਤੇ ਉਹ ਆਪਣੀ ਲੈਂਥ ਹੋ ਗਈ। ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਇਹਦੀ ਕਟਿੰਗ ਜਿਹੜੀ ਆ ਉਹ ਕਰ ਲੈਣੀ ਹੈ ਸ਼ਰਟ ਦੀ, ਠੀਕ ਆ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਸਮਝ ਜਿਹੜੀ ਆ ਉਹ ਆ ਗਈ ਹੋਊਗੀ। ਜੇ ਨਹੀਂ ਆਈ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਿਓ, ਆਪਾਂ ਤੁਹਾਨੂੰ ਰਿਪਲਾਈ ਜਿਹੜੀ ਉਹ ਜ਼ਰੂਰ ਦੇਵਾਂਗੇ, ਠੀਕ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਕੀਤਾ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ, ਠੀਕ ਆ। ਆ ਦੇਖੋ, ਇਹ ਆਪਣਾ ਜਿਹੜਾ ਵਾ ਕਮੀਜ਼ ਦੀ ਲੈਂਥ ਵੀ ਹੋ ਗਈ, ਘੇਰਾ ਵੀ ਹੋ ਗਿਆ। ਇਹਦੇ ਆਪਾਂ ਹੁਣ ਕਟਿੰਗ ਕਰਾਂਗੇ ਤੇ ਇਹਦੀਆਂ ਜਿਹੜੀਆਂ ਕਾਟਾਂ ਵਾ ਉਹ ਆਪਾਂ ਪਾਉਣੀਆਂ ਵਾ। ਅਠਾਰਾਂ ਇੰਚ ਛਾਤੀ ਆ, ਪੰਦਰਾਂ ਇੰਚ ਕਮਰ ਆ, ਤੇ ਉਹਦੀ ਆਪਾਂ ਜਿਹੜੀ ਵੀਡੀਓ ਉਹ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਕਾਟਾਂ ਇਹਦੇ ਇਹਦੀਆਂ ਬਾਰੇ ਦੱਸਾਂਗੇ।